ਤਾਈ, ਵਿਆਹ ਨਹੀਂ ਹੋਇਆ ਹਜੇ।
ਵਿਆਹ ਨਹੀਂ ਹੋਇਆ?
ਨਹੀਂ।
ਨਹੀਂ, ਹੁਣ ਤਾਂ ਸੱਤਵਾਂ ਮਹੀਨਾ ਲੱਗ ਰਿਹਾ ਹੈ, ਬੱਚਾ ਹੋਣ ਵਾਲਾ ਹੈ। ਕੀ ਤੋਂ ਮੂੰਹ ਕਾਲਾ ਕਰਾ ਲਿਆ?
ਤਾਈ, ਮੈਂ ਤਾਂ ਇਹਦੇ ਭਰਾ ਨੂੰ ਵੀ ਨਹੀਂ ਦੱਸਿਆ ਹੈਗਾ।
ਹਾਂ।
ਜੇ ਉਹਨੂੰ ਕਿਤੇ ਦੱਸਦੀ ਨਾ, ਤਾਂ ਉਹਨੇ ਤਾਂ ਨਾ ਜ਼ਮੀਨ 'ਚ ਹੀ ਕੱਢ ਦੇਣਾ ਸੀ ਜਿੰਦਾ ਹੀ।
ਤੈਨੂੰ ਪਤਾ ਹੋਊ ਮਾੜਾ ਮੋਟਾ ਕੌਣ ਹੈਗਾ?
ਕਾਹਨੂੰ ਤਾਈ, ਮੈਨੂੰ ਕਿੱਥੇ ਪਤਾ ਵੀ।
ਇਹ ਦੱਸਦੀ ਨਹੀਂ।
ਮੈਨੂੰ ਦੱਸਣ ਲੱਗਿਆ ਮੈਨੂੰ ਤਾਂ ਸ਼ਰਮ ਆਉਂਦੀ ਆ।
ਗੱਲ ਸੁਣ ਕੁੜੀਏ।
ਤਾਈ, ਕੋਈ ਹੀਲਾ ਹੋ ਸਕਦਾ ਇਹਦਾ?
ਹੀਲਾ ਇਹਦਾ, ਮੇਰੀ ਗੱਲ ਸੁਣ, ਟਾਈਮ ਹੋ ਗਿਆ ਹੁਣ ਸਾਢੇ ਬਾਰਾਂ ਹੋਣ ਵਾਲੇ ਆ।
ਹਾਂ।
ਜਦੋਂ ਲੋਕ ਟਲ ਜੇ ਗਏ ਨਾ, ਫੇਰ ਆਈ ਮੇਰੇ ਕੋਲੇ।
ਹੂੰ।
ਹੀਲਾ ਕੀ ਮੈਂ ਕਰ ਦੂੰਗੀ, ਦੇ ਦੂੰਗੀ ਦਵਾਈ, ਮੇਰੇ ਕੋਲ ਹੈਗੀ ਦੇਸੀ।
ਠੀਕ ਆ ਤਾਈ।
ਦੇਸੀ ਦਵਾਈ ਦਿੱਤੀ ਨੀ।
ਬਹੁਤ ਬਹੁਤ ਧੰਨਵਾਦ ਹੋਊਗਾ ਜੇ ਤੂੰ ਇੰਨਾ ਕੁ ਕੰਮ ਕਰ ਲਿਆ।
ਦੇਸੀ ਦਵਾਈ ਦਿੱਤੀ ਨਾਲ ਦੀ ਨਾਲ। ਮੇਰੇ ਕੋਲੇ ਕਾੜਾ ਹੈਗਾ ਗਾ।
ਠੀਕ ਆ ਤਾਈ।